ਥੋੜਾ ਬ੍ਰੀਫ ਸਰ ਮਕਦਮਾ ਨੰਬਰ ਐਫਆਈਆ ਦਾ ਨੰਬਰ 36 ਰਜਿਸਟਰਡ ਆ ਸਰ ਕੋਈ ਕਣਾ ਰਣਜੀਤ ਸਿੰਘ ਨੇ ਉਹ ਅੰਡਰ ਸੈਕਸ਼ਨ 2Cਆਰਟ 85 ਐਨਡੀਪੀਐਸ ਐਕਟ ਤੇ ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਬਾਕੀ ਫਦਰ ਡਿਟੇਲਸ ਤੁਹਾਨੂੰ ਸੀਨੀਅਰ ਅਫਸਰ ਨੂੰ ਦਿੱਤਾ ਗਿਆ ਜਿਹਨੂੰ ਜਿਹਦਾ ਮਾਨ ਕਿਨੇ ਦਿੰਦਾ ਵੀਰ ਸਰ ਸਰ ਖਲੋਗੇ ਕੰਪਲੈਟ ਕਰ ਰਹਿਮਾਨ ਕਿਨੇ ਦਿੰਦਾ ਮੈਂ ਦੋ ਦਿਨਾਂ ਦੇ ਬਾਅਦ ਕੀ ਜੋ ਡਿਟੇਲਸ ਹੈ ਤੁਹਾਡੇ ਨਾਲੋਂ ਪ੍ਰੈਸਨਟ ਹੋਈ ਹੈ ਜੀ ਜਿਹਦਾ ਨਾਮ ਕੀ ਹੈ ਜੀ ਦਾ ਨਾਮ ਦੱਸ ਦਿਓ ਸਾਰੀਆਂ ਡਿਟੇਲਸ ਤੁਹਾਨੂੰ ਫਦਰ ਸ਼ੇਅਰ ਕਰਾਂਗੇ ਥੋੜਾ ਵੇਟ ਮਾੜੇ ਮਾੜੇ ਦਾਸ ਦਾ ਕਰਮਚਾਰੀ ਦਾ ਨਾਮ ਦੱਸ ਦਿਓ ਸਾਰੀਆਂ ਡਿਟੇਲਸ ਤੁਹਾਨੂੰ ਪ੍ਰੈਸਨਟ ਕਰਾਂਗੇ ਮਾੜੇ ਮਾੜੇ ਦਾਸ ਦਾ ਸਿਰਫ ਨਾਮ ਆਖੋ ਸਿਰਫ ਮਾੜੇ ਦਾ ਨਾਮ ਦੱਸ ਦਿਓ ਇਕੱਲਾ ਜੀ ਜਿਹੜਾ ਕਿਊਸ ਤੇ ਉਹਦਾ ਰਵੀ ਹੈ ਅੱਛਾ ਤੇ ਦੂਜਾ ਬੰਦਾ ਕੀ ਨਾਮ ਹੈ ਜੀ ਉਹ ਜਿੰਨੀ ਸਾਰੀ ਡਿਟੇਲ ਤੇ ਤੁਹਾਨੂੰ ਜਲਦੀ ਸ਼ੇਅਰ ਕਰਾਂਗੇ ਮਾਣੇ ਦਾਜੂ ਦੂਜੇ ਬੰਦੇ ਦਾ ਕੀ ਨਾਮ ਆ ਥੋੜਾ ਬ੍ਰੀਫ ਮਕਦਮਾ ਨੰਬਰ ਐਫਆਈਆ ਨੰਬਰ 36 ਰਜਿਸਟਰਡ ਆ ਸਰਪ੍ਰੀਖਾਣਾ ਰਣਜੀਤ ਸਿੰਘ ਨੇ ਉਹ ਹਾਂਜੀ ਅੰਡਰ ਸੈਕਸ਼ਨ 21 ਸੀ ਕਾਰਡ 85 ਐਨਡੀਪੀਐਸ ਐਕਟ ਤੇ ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਬਾਕੀ ਫਦਰ ਡਿਟੇਲਸ ਤੁਹਾਨੂੰ ਸੀਨੀਅਰ ਅਫਸਰ ਤੁਹਾਨੂੰ ਕੀ ਨਾਮ ਕੀ ਹੈ ਜੀ ਨੌਜਾਇਜ਼ ਦਾ ਜਿਦਾ ਮਾਨ ਕਿਨੇ ਦਿੱਤਾ ਮਿਲਿਆ ਸਰ ਕਿੰਨੇ ਦਿਨਾਂ ਮਿਲਿਆ ਸਰ ਸਰ ਖਲੋਗੇ ਕੰਪਾਈਟ ਕਰਕੇ ਮਾਨ ਕਿਨੇ ਦਿੰਦਾ ਮੈਂ ਦੋ ਦਿਨਾਂ ਦੇ ਮਾਨ ਦੇ ਬਾਕੀ ਜੋ ਡਿਟੇਲਸ ਨੇ ਤੁਹਾਡੇ ਨਾਲੋਂ ਪ੍ਰੈਸਮੈਨ ਸਰ ਨਾਮ ਕੀ ਹੈ ਜੀ ਨੌਕਾ ਜਿਹੜਾ ਦਾਖੇ ਪੇਸ਼ ਤੇ ਹੈ ਵਾਲਾ ਕੀ ਹੈ ਜੀ ਦਾ ਨਾਮ ਦੱਸ ਦਿਓ ਸਾਰੀਆਂ ਡਿਟੇਲਸ ਤੁਹਾਨੂੰ ਫਦਰ ਸ਼ੇਅਰ ਕਰਾਂਗੇ ਥੋੜਾ ਵੇਟ ਮਾੜੇ ਨਾਮ ਦਾ ਅਪਨਾ ਕੇ ਅੱਜ ਸਾਇਰ ਕੁਝ ਪੇਸ਼ ਕੀਆ ਹੈ ਸਾਰੀਆਂ ਡਿਟੇਲਸ ਸਾਨੂੰ ਪ੍ਰੈਸਮੈਨ ਮਾੜੇ ਮਾੜੇ ਨਾਮ ਦਾ ਅਜਾ ਸਰ ਦਾ ਨਾਮ ਹੈ ਦੱਸੋ ਫਿਰ ਮਾੜੇ ਨਾਮ ਦਾ ਨਾਮ ਦੱਸ ਦਿਓ ਇਕੱ ਉਹ ਜਿੰਨੀ ਸਾਰੀ ਡਿਟੇਲ ਤੇ ਤੁਹਾਨੂੰ ਜਲਦੀ ਸ਼ੇਅਰ ਕਰਾਂਗੇ। ਪਾਣਾ ਦਾਜੋ ਦੂਜੇ ਬੰਦੇ ਦਾ ਕੀ ਨਾਮ ਆ? ਥੋੜਾ ਬ੍ਰੀਫ। ਮਕਦਮਾ ਨੰਬਰ ਐਫਆਈਆ ਨੰਬਰ 36 ਰਜਿਸਟਰਡ ਆ। ਸਰਪ੍ਰੀ। ਪਾਣਾ ਰਣਜੀਤ ਸਿੰਘ ਨੇ ਉਹ। ਅੰਡਰ ਸੈਕਸ਼ਨ ਕਿ ਸੀ ਕਾਰਡ 85 ਐਨਡੀਪੀਐਸ ਐਕਟ ਤੇ ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆਂ। ਬਾਕੀ ਫਰਦਰ ਡਿਟੇਲਸ ਤੁਹਾਨੂੰ ਸੀਨੀਅਰ ਅਫਸਰ ਤੁਹਾਨੂੰ ਨਾਮ ਕੀ ਹੈ ਜਿਹਨੂੰ ਜਿਹੜਾ ਮਾਨ ਕਿਨੇ ਦਿੰਦਾ ਮੈਡਮ ਸਰ ਸਰ ਖਲੋਗੇ ਕੰਪਨੀ ਦਾ ਮਾਨ ਕਿਨੇ ਦਿੰਦਾ ਮੈਡਮ ਦੋ ਦਿਨ ਦਾ ਮਾਨ ਦੇ ਬਾਕੀ ਜੋ ਡਿਟੇਲਸ ਨੇ ਤੁਹਾਡੇ ਨਾਲੋਂ ਫਰਮ ਸੀ ਨਾਮ ਕੀ ਹੈ ਜੀ ਜਿਹਨੂੰ ਕਹਿੰਦੇ ਉਹਦਾ ਕੇਸ ਕੀ ਹੈ ਜਿਹਦਾ ਨਾਮ ਦੱਸ ਦਿਓ ਸਾਰੀਆਂ ਡਿਟੇਲਸ ਤੁਹਾਨੂੰ ਫਤਰਾ ਸ਼ੇਅਰ ਕਰਾਂਗੇ ਥੋੜਾ ਵੇਟ ਨਾਮ ਦੱਸ ਦਿਓ ਜੀ ਸਾਨੂੰ ਪ੍ਰੈਸਮਾਨ ਕਰੋ ਮਾੜੇ ਮਾੜੇ ਦੱਸੋ ਸਰ ਦਾ ਨਾਮ ਦੱਸੋ ਫਿਰ ਮਾੜੇ ਦਾ ਨਾਮ ਦੱਸ ਦਿਓ ਕਲਾ ਮੀਨ ਜਿਹੜਾ ਕਿਊਸ ਤੇ ਉਹਦਾ ਰਵੀ ਹੈ ਅੱਛਾ ਤੇ ਦੂਜਾ ਬੰਦਾ ਕੀ ਨਾਮ ਹੈ ਜੀ ਉਹ ਜਿੰਨੇ ਸਾਰੇ ਡਿਟੇਲ ਤੇ ਤੁਹਾਨੂੰ ਜਲਦੀ ਸ਼ੇਅਰ ਕਰਾਂਗਾ ਦਾਜੂ ਦੂਜੇ ਬੰਦੇ ਦਾ ਕੀ ਨਾਮ ਆ ਥੋੜਾ ਬ੍ਰੇਕ ਮਕਦਮਾ ਨੰਬਰ ਐਫ ਆਈ ਆ ਦਾ ਨੰਬਰ 36 ਰਜਿਸਟਰਡ ਆ ਸਰ ਭਾਈ ਪਾਣਾ ਰਮਜੀਤ ਸਿੰਘ ਨੇ ਉਹ ਅੰਡਰ ਸੈਕਸ਼ਨ ਕੀ ਸੀਕਾਰਡ 85 ਐਨ ਡੀ ਪੀ ਐਸ ਐਕਟ ਤੇ ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਬਾਕੀ ਫਰਦਰ ਡਿਟੇਲਸ ਤੁਹਾਨੂੰ ਸੀਨੀਅਰ ਅਫਸਰ ਤੁਹਾਨੂੰ ਕਿਹਦਾ ਨਾਮ ਕੀ ਹੈ ਜਿਹਨੂੰ ਜਿਹੜਾ ਕਾਰਜ ਜਿਹਦਾ ਮਾਨ ਕਿਨੇ ਦਿੰਦਾ ਵੀਰ ਸਰ ਸਰ ਖਲੋਗੇ ਕੰਪਲਾਈਟ ਕਰ ਦੇਗੇ ਰਿਮਾਂਡ ਕਿਨੇ ਦਿੰਦਾ ਮੈਨੂੰ ਦੋ ਦਿਨ ਦਾ ਰਿਮਾਂਡ ਹੈ ਬਾਕੀ ਜੋ ਡਿਟੇਲਸ ਹੈ ਤੁਹਾਡੇ ਨਾਲੋਂ ਪ੍ਰੈਸਨਲ ਹੈ ਸਰ ਨਾਮ ਕੀ ਹੈ ਜੀ ਜਿਹਨੂੰ ਕਾਰਜ ਉਹ ਤਾਂ ਕਿ ਪੇਜ ਤੇ ਹੈ ਵਾਲੀ ਕੀ ਹੈ ਜੀ ਦਾ ਨਾਮ ਦੱਸ ਦਿਓ ਸਾਰੀਆਂ ਡਿਟੇਲਸ ਤੁਹਾਨੂੰ ਫਦਰ ਸ਼ੇਅਰ ਕਰਾਂਗੇ ਥੋੜਾ ਵੇਲੇ ਨਾਮ ਦੱਸ ਦਿਓ ਪੇਜ ਤੇ ਪ੍ਰੈਸਨਲ ਹੈ ਮਾੜੇ ਮਾੜੇ ਦਾਸ ਸਰ ਨਾਮ ਦਾਸ ਤੋਂ ਫਿਰ ਮਾੜੇ ਦਾ ਨਾਮ ਦੱਸ ਦਿਓ ਇਕੱਲਾ ਮੀਨ ਜਿਹੜਾ ਕਿਊਸ ਤੇ ਉਹ ਨਾ ਰਵੀ ਹੈ ਅੱਛਾ ਦੂਜਾ ਬੰਦਾ ਉਹ ਜਿਹਨੇ ਸਾਰੇ ਡਿਟੇਲ ਤੇ ਤੁਹਾਨੂੰ ਜਲਦੀ ਸ਼ੇਅਰ ਕਰੇ ਮਾਣੇ ਦਾਜੂ ਦੂਜੇ ਬੰਦੇ ਦਾ ਕੀ ਨਾਮ ਹੈ